Yaddu Bhullar ਜੀ ਨੇ ਸਾਨੂੰ ਇੱਕ ਸੁਨੇਹਾ ਦਿੱਤਾ, ਛੋਟਾ ਜਿਹਾ ਸੀਗਾ ਇਹ। ਸੋ ਇਹਨਾਂ ਨੂੰ ਪਹਿਲਾਂ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਸੋ ਮੈਂ ਦੋ ਬੋਲ ਪੰਜਾਬ ਲਈ ਆਪਣੀ ਕਿਸੇ ਸ਼ਾਇਰ ਦੀ ਕਲਮ। ਮੁੱਦਤਾਂ ਤੋਂ ਬਿਮਾਰ ਪਿਆ, ਕੋਈ ਵੈਦ ਹਕੀਮ ਨਾ ਲੱਭਦਾ ਏ। ਕੋਈ ਲੋੜ ਪਈ ਤੇ ਆਵੇ ਨਾ, ਉਂਝ ਆਖਣ ਸਾਂਝਾ ਸਭ ਦਾ ਏ। ਤੇਰਾ ਵੀ ਸਰ ਤਾਂ ਜਾਵੇਗਾ, ਉਹਨਾਂ ਦਾ ਜੇਕਰ ਸਰ ਗਿਆ ਏ। ਪੰਜਾਬ ਮੇਰੇ ਦੀ ਹਿੱਕ ਉੱਤੇ ਕੋਈ ਪੱਥਰ ਭਾਰਾ ਧਰ ਗਿਆ ਏ। ਪੰਜਾਬ ਮੇਰੇ ਦੀ ਹਿੱਕ ਉੱਤੇ ਕੋਈ ਪੱਥਰ ਭਾਰਾ ਧਰ ਗਿਆ ਏ। ਇਸ ਮੁਲਕ ਦੇ ਤਖਤਾਂ ਤਾਜਾਂ ਨੂੰ ਮੇਰੀ ਬੋਲੀ ਤੋਂ ਹੀ ਖਤਰਾ ਏ। ਜਿਸ ਕਰਕੇ ਤੇਰੀ ਹਸਤੀ ਏ, ਉਹ ਲਹੂ ਮੇਰੇ ਦਾ ਕਤਰਾ ਏ। ਉਸ ਕਤਰੇ ਤੇਰੀ ਕਦਰ ਕਰੀ, ਪਰ ਤੂੰ ਬੇਕਦਰੀ ਕਰ ਗਿਆ ਏ। ਪੰਜਾਬ ਮੇਰੇ ਦੀ ਹਿੱਕ ਉੱਤੇ ਕੋਈ ਪੱਥਰ ਭਾਰਾ ਧਰ ਗਿਆ ਏ। ਇਹਦੀ ਬੰਜਰ ਹੁੰਦੀ ਧਰਤੀ ਨੂੰ ਕੋਈ ਬੂੰਦ ਦੇਵੇ ਨਾ ਪਾਣੀ ਦੀ। ਹੁਣ ਜੜ੍ਹ ਹੀ ਸੁੱਕਦੀ ਜਾਂਦੀ ਆ, ਕੀ ਹੋਂਦ ਰਹੂਗੀ ਟਾਹਣੀ ਦੀ। ਨਾ ਫਲ ਲੱਗਣਗੇ ਬੂਟੇ ਨੂੰ ਜਦ ਬੂਰ ਗੇਤਾ ਝੜ ਗਿਆ ਏ। ਪੰਜਾਬ ਮੇਰੇ ਦੀ ਹਿੱਕ ਉੱਤੇ ਕੋਈ ਪੱਥਰ ਭਾਰਾ ਧਰ ਗਿਆ ਏ। ਬੜੇ ਦੁਸ਼ਮਣ ਚਾਤਰ ਹੋ ਗਏ ਨੇ, ਇਹਨੂੰ ਭੋਲੇਪਣ ਨੇ ਮਾਰ ਲਿਆ। ਝੂਲ ਰਹੇ ਇਹਦੇ ਝੰਡੇ ਨੂੰ ਕਿਸੇ ਛਲ ਦੇ ਨਾਲ ਉਤਾਰ ਲਿਆ। ਪਰ ਅਜੇ ਨਗਾਰੇ ਵੱਜੇ ਨਾ, ਜੰਗ ਛਿੜਨ ਤੋਂ ਪਹਿਲਾਂ ਹਰ ਗਿਆ ਏ। ਪੰਜਾਬ ਮੇਰੇ ਦੀ ਹਿੱਕ ਉੱਤੇ ਕੋਈ ਪੱਥਰ ਭਾਰਾ ਧਰ ਗਿਆ ਏ। ਇਸ ਪੱਥਰ ਦੇ ਭਾਰ ਥੱਲੇ ਇੱਕ ਦਿਨ ਇਹ ਦੱਬਿਆ ਜਾਵੇਗਾ। ਸਦੀਆਂ ਦੀ ਔਖੀ ਭਾਲ ਪਿੱਛੋਂ ਇੱਕ ਪਿੰਜਰ ਲੱਭਿਆ ਜਾਵੇਗਾ। ਪੱਪੇ ਇਸ ਪਿੰਜਰ ਬਾਰੇ ਸੋਚ ਕੇ ਕਮਜ਼ੋਰ ਮੇਰਾ ਦਿਲ ਡਰ ਗਿਆ ਏ। ਪੰਜਾਬ ਮੇਰੇ ਦੀ ਹਿੱਕ ਉੱਤੇ ਕੋਈ ਪੱਥਰ ਭਾਰਾ ਧਰ ਗਿਆ ਏ, ਕੋਈ ਪੱਥਰ ਭਾਰਾ ਧਰ ਗਿਆ ਏ।